ਜੈ ਸ਼੍ਰੀ ਰਾਮ ਦੋਸਤੋ, ਮੈਂ Rohit Verma, Mahavir ਸੈਨਾ ਅਧਿਅਕਸ਼ ਲੁਧਿਆਣਾ ਤੋਂ। ਦੋਸਤੋ, ਅੱਜ ਗੱਲ ਕਰਾਂਗੇ ਤਰਨ ਤਾਰਨ ਬਾਰੇ। ਤਰਨ ਤਾਰਨ ਦੇ ਵਿੱਚ ਸਮੂਹ ਹਿੰਦੂ ਸੰਗਠਨਾਂ ਵੱਲੋਂ, ਹਿੰਦੂ ਸਮਾਜ ਵੱਲੋਂ ਹਿੰਦੂ ਪੰਚਾਇਤ ਦਾ ਐਲਾਨ ਕੀਤਾ ਗਿਆ, ਜਿੱਥੇ ਮੈਂ ਸਾਰੇ ਹਿੰਦੂ ਸੰਗਠਨਾਂ ਨੂੰ ਬੇਨਤੀ ਕਰਾਂਗਾ, ਪੂਰੇ ਹਿੰਦੂ ਸਮਾਜ ਨੂੰ ਬੇਨਤੀ ਕਰਾਂਗਾ ਕਿ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ। ਹਿੰਦੂ ਪੰਚਾਇਤ ਇਸ ਕਰਕੇ ਰੱਖੀ ਗਈ ਹੈ ਕਿ ਸੁਧੀਰ ਕੁਮਾਰ ਸੂਰੀ ਜੀ ਦਾ ਕਾਤਲ ਸੰਦੀਪ ਸਿੰਘ ਸੰਨੀ, ਜੋ ਇਸ ਸਮੇਂ ਜੇਲ੍ਹ ਦੇ ਵਿੱਚ ਹੈ, ਉਹਨੂੰ ਇਲੈਕਸ਼ਨ ਦੇ ਵਿੱਚ ਖੜਾ ਕਰਨਾ ਚਾਹ ਰਹੇ ਸੀ। ਉਹਦੇ ਜੇਲ੍ਹ 'ਚ ਹੋਣ ਦੇ ਕਾਰਨ ਉਹਦੇ ਭਰਾ ਨੂੰ ਟਿਕਟ ਦਿੱਤੀ ਗਈ ਹੈ, ਮਨਦੀਪ ਸਿੰਘ ਨੂੰ। ਮਨਦੀਪ ਸਿੰਘ ਦਾ ਕੋਈ ਵੀ ਬੈਕਗ੍ਰਾਉਂਡ ਨਹੀਂ ਹੈ, ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ। ਪਹਿਲਾਂ ਕਦੇ ਉਹ ਵਾਰਡ ਦਾ ਪ੍ਰਧਾਨ ਵੀ ਨਹੀਂ ਰਿਹਾ। ਰਾਜਨੀਤੀ ਦੇ ਵਿੱਚ ਉਹਦਾ ਕੋਈ ਵੀ ਬੈਕਗ੍ਰਾਉਂਡ ਨਹੀਂ ਹੈ। ਫਿਰ ਵੀ ਉਸ ਬੰਦੇ ਨੂੰ ਟਿਕਟ ਦਿੱਤੀ ਗਈ। ਉਸ ਬੰਦੇ ਨੂੰ ਟਿਕਟ ਸਿਰਫ ਇਸ ਕਰਕੇ ਦਿੱਤੀ ਗਈ ਕਿਉਂਕਿ ਉਹਦੇ ਭਰਾ ਸੰਦੀਪ ਸਿੰਘ ਸੰਨੀ ਨੇ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਕੀਤਾ। ਹੁਣ ਸਿਰਫ ਕਿਸੇ ਬੰਦੇ ਨੂੰ ਇਸ ਕਰਕੇ ਟਿਕਟ ਦੇਣੀ ਕਿ ਉਹਨੇ ਕਿਸੇ ਹਿੰਦੂ ਲੀਡਰ ਦਾ ਕਤਲ ਕੀਤਾ, ਸੋਚੋ ਇਹਨਾਂ ਲੋਕਾਂ ਦੀ ਮਾਨਸਿਕਤਾ ਕੀ ਹੈ। ਵਾਰਿਸ ਪੰਜਾਬ ਦੀ ਇੱਕ ਨਵੀਂ ਪਾਰਟੀ ਹੈ ਜਿਹਨੇ ਇਹਨਾਂ ਨੂੰ ਟਿਕਟ ਦਿੱਤੀ ਹੈ। ਵਾਰਿਸ ਪੰਜਾਬ ਦੇ ਦਾ ਮੁਖੀ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਇਆ ਸੀ, ਆ ਕੇ ਇੱਕੋ ਦਮ ਕੌਮ ਦਾ ਯੋਧਾ, ਕੌਮ ਦਾ ਹੀਰੋ ਬਣਾ ਦਿੱਤਾ ਗਿਆ। ਦੇਸ਼ ਦੇ ਖਿਲਾਫ ਉਹਨੇ ਕਈ ਤਰ੍ਹਾਂ ਦੀਆਂ ਰੈਲੀਆਂ, ਕਈ ਤਰ੍ਹਾਂ ਦੀਆਂ ਮੀਟਿੰਗਾਂ, ਬਹੁਤ ਵੱਡੇ ਵੱਡੇ ਜਲੂਸ ਕੱਢੇ ਹਥਿਆਰਾਂ ਦੇ ਨਾਲ, ਸਰਕਾਰਾਂ ਨਾਲ ਮੱਥਾ ਲਾਉਣ ਦੀਆਂ ਗੱਲਾਂ ਕੀਤੀਆਂ। ਜਦੋਂ ਸਰਕਾਰਾਂ ਨਾਲ ਮੱਥਾ ਲਾਉਣ ਦਾ ਵੇਲਾ ਆਇਆ ਤੇ ਉਸ ਟਾਈਮ ਭੱਜਦੇ ਨੂੰ ਰਾਹ ਨਹੀਂ ਸੀ ਲੱਭ ਰਿਹਾ। ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਸੀ, ਖਾਲਿਸਤਾਨ ਦੀਆਂ ਗੱਲਾਂ ਕਰਦਾ ਸੀ। ਇਹ ਉਹ ਲੋਕ ਨੇ ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ, ਜਿਹੜੇ ਛੱਬੀ ਜਨਵਰੀ ਨੂੰ ਬਲੈਕ ਡੇ ਮਨਾਉਂਦੇ ਨੇ, ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਨਹੀਂ ਮੰਨਦੇ। ਨਾ ਤਾਂ ਇਹ ਲੋਕ ਸੰਵਿਧਾਨ ਨੂੰ ਮੰਨਦੇ ਨੇ, ਨਾ ਕਾਨੂੰਨ ਨੂੰ ਮੰਨਦੇ ਨੇ, ਨਾ ਦੇਸ਼ ਨੂੰ ਆਪਣਾ ਮੰਨਦੇ ਨੇ। ਸੰਦੀਪ ਸਿੰਘ ਸੰਨੀ ਨੂੰ ਟਿਕਟ ਦੇਣਾ ਚਾਹੁੰਦੇ ਸੀ, ਉਹ ਜੇਲ੍ਹ ਦੇ ਵਿੱਚ ਸੀ, ਇਸ ਕਰਕੇ ਉਹਦੇ ਭਰਾ ਨੂੰ ਟਿਕਟ ਦਿੱਤੀ ਗਈ। ਉਹਦੇ ਭਰਾ ਨੂੰ ਸਿਰਫ ਇਸ ਕਰਕੇ ਟਿਕਟ ਦਿੱਤੀ ਗਈ ਹੈ ਕਿਉਂਕਿ ਸੰਦੀਪ ਸਿੰਘ ਸੰਨੀ ਨੇ ਸੁਧੀਰ ਕੁਮਾਰ ਸੂਰੀ ਦਾ ਕਤਲ ਕੀਤਾ। ਸੁਧੀਰ ਕੁਮਾਰ ਸੂਰੀ ਜੋ ਕਿ ਇੱਕ ਹਿੰਦੂ ਲੀਡਰ ਸੀ, ਹਿੰਦੂ ਸਮਾਜ ਦੀ ਆਵਾਜ਼ ਸੀ, ਖਾਲਿਸਤਾਨ ਦਾ, I S I ਦਾ, ਦੇਸ਼ ਵਿਰੋਧੀ ਤਾਕਤਾਂ ਦਾ ਹਮੇਸ਼ਾ ਵਿਰੋਧ ਕਰਦਾ ਸੀ।
ਉਹਨੂੰ ਸਿਰਫ ਇਸੇ ਕਰਕੇ ਗੋਲੀ ਮਾਰ ਦਿੱਤੀ ਗਈ ਕਿਉਂਕਿ ਉਹ ਖਾਲਿਸਤਾਨ ਦਾ ਵਿਰੋਧ ਕਰਦਾ ਸੀ, ਖਾਲਿਸਤਾਨ ਦੇ ਖਿਲਾਫ ਬੋਲਦਾ ਸੀ, ਖਾਲਿਸਤਾਨੀਆਂ ਦੇ ਖਿਲਾਫ ਬੋਲਦਾ ਸੀ, ਜੋ ਕਿ ਇਹੋ ਜਿਹੇ ਕੱਟੜਪੰਥੀ ਲੋਕਾਂ ਨੂੰ ਮਨਜ਼ੂਰ ਨਹੀਂ ਸੀ। ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਸੰਦੀਪ ਸਿੰਘ ਸੰਨੀ ਨੇ ਇਹ ਜਿਹੜਾ ਕਤਲ ਸੀ ਇਹ ਗੁੱਸੇ ਵਿੱਚ ਆ ਕੇ ਜਾਂ ਆਵੇਸ਼ 'ਚ ਆ ਕੇ ਕਰ ਦਿੱਤਾ। ਸੰਦੀਪ ਸਿੰਘ ਸੰਨੀ ਨੇ ਜੇਲ੍ਹ ਦੇ ਵਿੱਚ ਦੂਜਾ ਕਤਲ ਕੀਤਾ ਸੂਬਾ ਸਿੰਘ ਦਾ। ਸਾਬਕਾ ਮੁਲਾਜ਼ਮ ਸੂਬਾ ਸਿੰਘ ਦਾ ਜੇਲ੍ਹ ਦੇ ਵਿੱਚ ਉਸ ਬੰਦੇ ਨੇ ਕਤਲ ਕਰ ਦਿੱਤਾ। ਤੇ ਕੁਝ ਕੌਮ ਦੇ ਜਥੇਦਾਰਾਂ ਨੇ, ਕੌਮ ਦੇ ਜਿਹੜੇ ਮੋਹਤਬਰ ਆਪਣੇ ਆਪ ਨੂੰ ਬਣੇ ਫਿਰਦੇ ਨੇ, ਉਹਨਾਂ ਲੋਕਾਂ ਨੇ ਸੰਦੀਪ ਸਿੰਘ ਸੰਨੀ ਨੂੰ ਕੌਮ ਦਾ ਯੋਧਾ, ਕੌਮ ਦਾ ਹੀਰਾ, ਕੌਮ ਦਾ ਸੂਰਮਾ ਐਲਾਨ ਦਿੱਤਾ। ਤੁਸੀਂ ਸੋਚੋ ਕਿ ਯੋਧਾ, ਸੂਰਮਾ ਤੇ ਕੌਮ ਦਾ ਹੀਰਾ, ਇਹਨਾਂ ਸ਼ਬਦਾਂ ਦੀ ਪਰਿਭਾਸ਼ਾ ਹੀ ਚੇਂਜ ਕਰਕੇ ਰੱਖ ਦਿੱਤੀ ਗਈ ਹੈ। ਇਹ ਖਿਤਾਬ ਉਹਨਾਂ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਜਿਹੜੇ ਕਿਸੇ ਨਿਹੱਥੇ ਨੂੰ ਗੋਲੀ ਮਾਰ ਦੇਣ, ਕਿਸੇ ਦਾ ਗੁੱਟ ਵੱਢ ਦੇਣ, ਕਿਸੇ ਨੂੰ ਮਾਰ ਕੇ ਟੰਗ ਦੇਣ ਤੇ ਕਹਿ ਦੇਣ ਵੀ ਅਸੀਂ ਕਾਂ ਟੰਗ ਦਿੱਤਾ। ਮਤਲਬ ਧਰਮ ਦੇ ਨਾਂ ਤੇ ਗੁੰਡਾਗਰਦੀ, ਧਰਮ ਦੇ ਨਾਂ ਤੇ ਗੁੰਡਾਗਰਦੀ ਕਰਨ ਵਾਲਿਆਂ ਨੂੰ ਕੌਮ ਦਾ ਹੀਰਾ, ਕੌਮ ਦਾ ਯੋਧਾ ਤੇ ਕੌਮ ਦਾ ਸੂਰਮਾ ਐਲਾਨ ਦਿੱਤਾ ਜਾਂਦਾ ਅੱਜ ਦੇ ਸਮੇਂ ਵਿੱਚ। ਇੰਨਾ ਸਭ ਕੁਝ ਕਰਨ ਦੇ ਬਾਵਜੂਦ ਇਹ ਲੋਕ ਆਪਣੇ ਆਪ ਨੂੰ ਗੁਲਾਮ ਦੱਸਦੇ ਨੇ। ਸੋਚੋ, ਜਦੋਂ ਇਹ ਲੋਕ ਸੱਤਾ ਦੇ ਵਿੱਚ ਆਉਣਗੇ, ਉਦੋਂ ਇਹ ਹਿੰਦੂਆਂ ਦੇ ਨਾਲ ਕਿੰਨਾ ਕੁ ਧੱਕਾ ਕਰਨਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਸੰਦੀਪ ਕੁਮਾਰ ਸੰਨੀ ਦੇ ਭਰਾ ਮਨਦੀਪ ਕੁਮਾਰ ਨੂੰ ਟਿਕਟ ਦਿੱਤੀ ਗਈ ਹੈ, ਇਲੈਕਸ਼ਨ ਲੜਨ ਜਾ ਰਿਹਾ ਹੈ। ਅਸੀਂ ਤਰਨ ਤਾਰਨ ਦੇ ਵਿੱਚ ਆਪਣੇ ਸਮਾਜ ਦੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਾ ਰਹੇ ਹਾਂ, ਸਮਝਾਉਣ ਵਾਸਤੇ ਜਾ ਰਹੇ ਹਾਂ। ਅਸੀਂ ਦੋ ਤਰੀਕ ਨੂੰ ਤਰਨ ਤਾਰਨ ਪਹੁੰਚ ਰਹੇ ਹਾਂ ਹਿੰਦੂ ਪੰਚਾਇਤ ਦੇ ਉੱਤੇ, ਤਾਂ ਕਿ ਅਸੀਂ ਆਪਣੇ ਸਮਾਜ ਦੇ ਲੋਕਾਂ ਨੂੰ ਇਹ ਸਮਝਾ ਸਕੀਏ, ਆਪਣੇ ਹਿੰਦੂ ਸਿੱਖ ਵੀਰਾਂ ਨੂੰ ਇਹ ਸਮਝਾ ਸਕੀਏ ਕਿ ਜਿਹੜੀ ਵੋਟ ਦੇਣੀ ਹੈ ਤੁਸੀਂ ਕੱਟੜਪੰਥੀ ਸੋਚ ਨੂੰ ਲੈ ਕੇ ਜਾਂ ਧਰਮ ਦਾ ਚਸ਼ਮਾ ਲਗਾ ਕੇ ਨਹੀਂ ਦੇਣੀ, ਕਿਸੇ ਅੱਛੀ ਵਿਚਾਰਧਾਰਾ ਵਾਲੇ ਬੰਦੇ ਨੂੰ ਦੇਣੀ ਹੈ। ਸਾਡੇ ਹਿੰਦੂ ਸਿੱਖ ਵੀਰਾਂ ਨੂੰ ਅਸੀਂ ਬੇਨਤੀ ਕਰਨ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦੇ ਵੋਟ ਦੀ ਤਾਕਤ ਦੱਸਣ ਜਾ ਰਹੇ ਹਾਂ ਕਿ ਜਿਹੜੀ ਹਿੰਦੂ ਸਮਾਜ ਦੀ ਵੋਟ ਹੈ ਉਹ ਇਕਜੁੱਟ ਹੋ ਕੇ ਪਵੇ, ਜਿਹੜੀ ਵੀ ਪਾਰਟੀ ਨੂੰ ਪਵੇ, ਤਾਂ ਕਿ ਸਰਕਾਰਾਂ ਨੂੰ ਹਿੰਦੂਆਂ ਦੀ ਵੋਟ ਦੀ ਜਿਹੜੀ ਤਾਕਤ ਹੈ, ਹਿੰਦੂਆਂ ਦੀ ਏਕਤਾ ਦਾ ਪਤਾ ਚੱਲ ਸਕੇ। ਹਿੰਦੂ ਪੰਚਾਇਤ ਕਰਨ ਦਾ ਮਕਸਦ ਇੱਕੋ ਇੱਕ ਹੈ, ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਦਾ ਵਿਰੋਧ ਕਰਨਾ ਅਤੇ ਆਪਣੇ ਹਿੰਦੂ ਸਮਾਜ ਦੇ ਲੋਕਾਂ ਨੂੰ ਜਾਗਰੂਕ ਕਰਨਾ, ਸਮਝਾਉਣਾ, ਉਹਨਾਂ ਦੀ ਵੋਟ ਦੀ ਤਾਕਤ ਨੂੰ ਇੱਕ ਕਰਨਾ, ਉਹਨਾਂ ਦੇ ਵੋਟ ਬੈਂਕ ਨੂੰ ਇੱਕ ਕਰਨਾ। ਤੁਸੀਂ ਦੇਖਿਆ ਹੋਣਾ, ਕੋਈ ਵੀ ਸਰਕਾਰਾਂ ਆਉਂਦੀਆਂ ਮੁਸਲਿਮਾਂ ਵਾਸਤੇ ਬਹੁਤ ਕੁਝ ਕਰਦੀਆਂ ਨੇ, ਸਿੱਖਾਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ, ਪਰ ਹਿੰਦੂ ਸਮਾਜ ਵਾਸਤੇ ਕੋਈ ਵੀ ਨਹੀਂ ਸੋਚਦਾ। ਇਹਦੀ ਵਜ੍ਹਾ ਸਿਰਫ ਇੱਕੋ ਹੀ ਆ ਕਿ ਸਾਡੀ ਜਿਹੜੀ ਵੋਟ ਹੈ ਉਹ ਇਕਜੁੱਟ ਨਹੀਂ ਹੈ, ਸਾਡਾ ਵੋਟ ਬੈਂਕ ਇੱਕ ਨਹੀਂ ਹੈ, ਸਾਡੀ ਜਿਹੜੀ ਵੋਟ ਹੈ ਉਹ ਵੰਡੀ ਹੋਈ ਹੈ। ਕੋਈ ਆਪਣੇ ਆਪ ਨੂੰ ਪੱਕਾ ਕਾਂਗਰਸੀ ਕਹਿੰਦਾ, ਕੋਈ ਆਪਣੇ ਆਪ ਨੂੰ ਪੱਕਾ ਅਕਾਲੀ ਦੱਸਦਾ, ਕੋਈ ਪੱਕਾ ਬੀਜੇਪੀ ਵਾਲੀ ਦੱਸਦਾ, ਕੋਈ ਸਪਾ ਤੇ ਕੋਈ ਅਲੱਗ-ਅਲੱਗ ਪਾਰਟੀਆਂ 'ਚ ਸਭ ਵੰਡੇ ਹੋਏ ਨੇ। ਇਸ ਕਰਕੇ ਹਿੰਦੂ ਸਮਾਜ ਨੂੰ ਕੋਈ ਵੀ ਸੀਰੀਅਸ ਨਹੀਂ ਲੈਂਦਾ। ਜਿਹੜੀ ਵੀ ਸਰਕਾਰ ਆਂਦੀ ਹੈ, ਕੋਈ ਵੀ ਪਾਰਟੀ ਆਂਦੀ ਹੈ, ਉਹ ਹਿੰਦੂ ਸਮਾਜ ਨੂੰ ਹਮੇਸ਼ਾ ਇਗਨੋਰ ਕਰਦੀ ਹੈ। ਤਰਨ ਤਾਰਨ ਦੇ ਵਿੱਚ ਹਿੰਦੂ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਦੀ ਆਬਾਦੀ ਸਿਰਫ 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 ਵੀਹ ਬਾਈ ਪਰਸੈਂਟ ਹੈ। ਜ਼ਿਆਦਾਤਰ ਜਿਹੜਾ ਉਹ ਏਰੀਆ ਆ ਪੰਥਕ ਵੋਟਾਂ ਨੇ ਉੱਥੇ। ਅਸੀਂ ਆਪਣੇ ਹਿੰਦੂ ਸਮਾਜ ਦੇ ਲੋਕਾਂ ਨੂੰ ਇਹ ਸਮਝਾਉਣ ਜਾ ਰਹੇ ਹਾਂ ਕਿ ਆਪਣੀ ਵੋਟ ਦੀ ਜਿਹੜੀ ਤਾਕਤ ਹੈ, ਆਪਣਾ ਵੋਟ ਬੈਂਕ ਹੈ, ਇੱਕ ਕਰੋ, ਕਿਸੇ ਇੱਕ ਪਾਰਟੀ ਨੂੰ ਦਿਓ, ਉਸ ਬੰਦੇ ਨੂੰ ਦਿਓ ਜਿਹੜਾ ਤੁਹਾਡੇ ਤਰਨ ਤਾਰਨ ਦੇ ਲੋਕਾਂ ਬਾਰੇ ਅੱਛਾ ਸੋਚ ਸਕੇ, ਅੱਛਾ ਕਰ ਸਕੇ, ਜਿਹੜਾ ਪੰਜਾਬ ਦੇ ਲਈ ਦਰਦ ਰੱਖਦਾ ਹੋਵੇ, ਪੰਜਾਬ ਦੀ ਭਲਾਈ ਬਾਰੇ ਸੋਚਦਾ ਹੋਵੇ। ਨਾ ਕਿ ਇਹੋ ਜਿਹੇ ਲੋਕਾਂ ਨੂੰ ਵੋਟ ਦਿਓ ਜਿਹੜੇ ਕੱਟੜਪੰਥੀ ਸੋਚ ਵਾਲੇ ਹੋਣ, ਖਾਲਿਸਤਾਨੀ ਮਾਈਂਡਡ ਹੋਣ, ਦੇਸ਼ ਨੂੰ ਤੋੜਨ ਦੀ ਸੋਚ ਰੱਖਦੇ ਹੋਣ ਤੇ ਹਿੰਦੂਆਂ ਪ੍ਰਤੀ ਨਫ਼ਰਤ ਕਰਦੇ ਹੋਣ। ਇਹਨਾਂ ਲੋਕਾਂ ਵਾਸਤੇ ਹਿੰਦੂਆਂ ਦਾ ਕਤਲ ਕਰਨਾ, ਹਿੰਦੂਆਂ ਦੇ ਨਾਲ ਮਾਰ-ਕੁੱਟ ਕਰਨੀ, ਗੁੰਡਾਗਰਦੀ ਕਰਨੀ, ਪ੍ਰਾਊਡ ਫੀਲ ਕਰਦੇ ਨੇ ਇਹ ਚੀਜ਼ ਦੇ ਵਿੱਚ ਇਹ ਲੋਕ। ਸੋਚੋ, ਜਦੋਂ ਇਹ ਲੋਕ ਪਾਵਰ ਦੇ ਵਿੱਚ ਬਹਿ ਜਾਣਗੇ, ਇਹ ਲੋਕ ਸੱਤਾ ਵਿੱਚ ਬੈਠ ਜਾਣਗੇ, ਕੁਰਸੀ ਤੇ ਬੈਠ ਜਾਣਗੇ, ਕੀ ਇਹ ਲੋਕ ਫੇਰ ਹਿੰਦੂਆਂ ਦੀ ਸੁਣਵਾਈ ਕਰਨਗੇ? ਤਰਨ ਤਾਰਨ ਦੇ ਵਿੱਚ ਅਸੀਂ ਕੁਝ ਦਿਨ ਪਹਿਲਾਂ ਵੀ ਮੀਟਿੰਗ ਕੀਤੀ, ਹਿੰਦੂ ਸਮਾਜ ਦੇ ਲੋਕਾਂ ਨਾਲ ਮਿਲਿਆ ਗਿਆ, ਕੁਝ ਹਿੰਦੂ ਸੰਗਠਨ ਵੀ ਸਾਡੇ ਨਾਲ ਉੱਥੇ ਸ਼ਾਮਲ ਹੋਏ। ਬਹੁਤ ਹਿੰਦੂ ਸਮਾਜ ਦੇ ਲੋਕ ਨੇ ਜਿਹੜੇ ਉੱਥੇ ਕਾਫੀ ਹੱਦ ਤੱਕ ਜਿਹੜੇ ਉੱਥੇ ਡਰ ਕੇ ਰਹਿੰਦੇ ਨੇ। ਉਹ ਦੱਸਦੇ ਨੇ ਕਿ ਇੱਥੇ ਮਾੜੀ ਮੋਟੀ ਲੜਾਈ ਵੀ ਹੋ ਜੇ ਨਾ ਤੇ ਇਹ ਲੋਕ ਇਕੱਠੇ ਹੋ ਜਾਂਦੇ ਨੇ, ਮਿੰਟ ਤੋਂ ਪਹਿਲਾਂ ਤਲਵਾਰਾਂ ਕੱਢ ਦਿੰਦੇ ਆ। ਤੇ ਪ੍ਰਸ਼ਾਸਨ ਦੇ ਵਿੱਚ ਹਿੰਦੂ ਸਮਾਜ ਦੀ ਜਿਹੜੀ ਸੁਣਵਾਈ ਹੈ ਬਿਲਕੁਲ ਜ਼ੀਰੋ ਹੈ, ਕੋਈ ਸੁਣਵਾਈ ਨਹੀਂ ਹੈ, ਕਿਉਂਕਿ ਉਹਨਾਂ ਲੋਕਾਂ ਦੀ ਆਬਾਦੀ ਜ਼ਿਆਦਾ ਆ, ਉਹਨਾਂ ਲੋਕਾਂ ਦੀ ਲੋਕਾਂ ਦੇ ਵਿੱਚ ਏਕਤਾ ਜ਼ਿਆਦਾ ਹੈ। ਸੋ ਸਾਨੂੰ ਲੋਕਾਂ ਨੂੰ ਵੀ ਇੱਕ ਹੋਣਾ ਪੈਣਾ, ਹਿੰਦੂ ਸਮਾਜ ਨੂੰ ਇੱਕ ਹੋ ਕੇ ਚੱਲਣਾ ਪੈਣਾ, ਆਪਣੀ ਜਿਹੜੀ ਵੋਟ ਬੈਂਕ ਦੀ ਤਾਕਤ ਹੈ ਉਹ ਸਰਕਾਰਾਂ ਨੂੰ ਦਿਖਾਣੀ ਪੈਣੀ ਹੈ। ਸੋ ਮੇਰੀ ਬੇਨਤੀ ਹੈ, ਅਸੀਂ ਉੱਥੇ ਤਰਨ ਤਾਰਨ ਦੇ ਵਿੱਚ ਦੋ ਤਾਰੀਖ ਨੂੰ ਇੱਕ ਵਜੇ ਦੀ ਹਿੰਦੂ ਪੰਚਾਇਤ ਰੱਖੀ ਗਈ ਹੈ, ਉੱਥੇ ਪਹੁੰਚ ਰਹੇ ਹਾਂ। ਤੇ ਤਰਨ ਤਾਰਨ ਦੇ ਜਿਹੜੇ ਜਿੰਨੇ ਵੀ ਹਿੰਦੂ ਸਮਾਜ ਦੇ ਲੋਕ ਨੇ ਸਾਡੀ ਉਸ ਮੀਟਿੰਗ ਦੇ ਵਿੱਚ ਰੱਖੀ ਗਈ ਹਿੰਦੂ ਪੰਚਾਇਤ ਦੇ ਵਿੱਚ ਪਹੁੰਚਣ, ਹਿੱਸਾ ਲੈਣ, ਤਾਂ ਕਿ ਅਸੀਂ ਜਿਹੜੀ ਆਪਣੀ ਆਵਾਜ਼ ਹੈ ਉਹ ਆਪਣੇ ਲੋਕਾਂ ਤੱਕ ਪਹੁੰਚਾ ਸਕੀਏ ਤੇ ਜਿਹੜੀ ਵੋਟ ਬੈਂਕ ਆ ਉਹਨੂੰ ਇੱਕ ਕਰ ਸਕੀਏ।
ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਦੇਸ਼ ਨੂੰ ਤੋੜਨ ਦੀ ਸੋਚ ਰੱਖਣ ਵਾਲੇ ਖਾਲਿਸਤਾਨੀ ਮਾਈਂਡਡ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਸੋ ਮੇਰੀ ਫੇਰ ਇੱਕੋ ਹੀ ਬੇਨਤੀ ਹੈ ਮੇਰੇ ਸਮਾਜ ਦੇ ਲੋਕਾਂ ਨੂੰ, ਮੇਰੇ ਹਿੰਦੂ ਸਮਾਜ ਦੇ ਲੋਕਾਂ ਨੂੰ ਕਿ ਵੋਟ ਤੁਸੀਂ ਕਿਸੇ ਨੂੰ ਵੀ ਪਾਇਓ, ਤੁਹਾਡੀ ਵੋਟ ਬੈਂਕ ਜਿਹੜੀ ਹੈ ਇੱਕ ਹੋਣੀ ਚਾਹੀਦੀ ਹੈ, ਕਿਸੇ ਇੱਕ ਪਾਰਟੀ ਨੂੰ ਜਾਣੀ ਚਾਹੀਦੀ ਹੈ। ਜਿਹੜੀ ਪਾਰਟੀ ਤੁਹਾਨੂੰ ਲੱਗਦੀ ਹੈ ਕਿ ਹਿੰਦੂ ਸਮਾਜ ਵਾਸਤੇ ਕੁਝ ਕਰ ਸਕਦੀ ਹੈ, ਤੁਹਾਡੇ ਤਰਨ ਤਾਰਨ ਦੇ ਲੋਕਾਂ ਵਾਸਤੇ ਕੁਝ ਕਰ ਸਕਦੀ ਹੈ, ਬਿਨਾਂ ਭੇਦਭਾਵ ਤੁਹਾਡੇ ਭਲੇ ਬਾਰੇ ਕੁਝ ਸੋਚ ਸਕਦੀ ਹੈ, ਸਿਰਫ ਉਸੇ ਪਾਰਟੀ ਨੂੰ ਵੋਟ ਦਿੱਤੀ ਜਾਵੇ। ਬਾਕੀ ਮਿਲਦੇ ਆ ਦੋ ਤਰੀਕ ਨੂੰ। ਸਾਰੇ ਹਿੰਦੂ ਸੰਗਠਨਾਂ ਨੂੰ ਫੇਰ ਅਪੀਲ ਹੈ ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ। ਹਿੰਦੂ ਸਮਾਜ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ, ਤਾਂ ਕਿ ਸਾਡੀ ਜਿਹੜੀ ਵੋਟ ਬੈਂਕ ਆ, ਸਾਡੀ ਤਾਕਤ ਹੈ, ਉਹਨੂੰ ਇੱਕ ਕੀਤਾ ਜਾ ਸਕੇ ਅਤੇ ਸਰਕਾਰਾਂ ਨੂੰ ਦਿਖਾਇਆ ਜਾ ਸਕੇ ਕਿ ਹਿੰਦੂ ਵੰਡਿਆ ਹੋਇਆ ਨਹੀਂ ਹੈ, ਹਿੰਦੂ ਇੱਕ ਹੈ। ਅਸੀਂ ਹੋਰ ਹਰ ਉਸ ਸੀਟ ਦਾ ਵਿਰੋਧ ਕਰਾਂਗੇ ਪੰਜਾਬ ਦੇ ਵਿੱਚ, ਕਿਉਂਕਿ ਸਾਨੂੰ ਪੰਜਾਬ ਦਾ ਦਰਦ ਹੈ। ਅਸੀਂ ਹੋਰ ਹਰ ਉਸ ਸੀਟ ਦਾ ਵਿਰੋਧ ਕਰਾਂਗੇ ਜਿੱਥੇ ਇਸ ਤਰ੍ਹਾਂ ਦੇ ਕੱਟੜਪੰਥੀ ਲੋਕਾਂ ਨੂੰ, ਕ੍ਰਿਮੀਨਲ ਮਾਈਂਡਡ ਲੋਕਾਂ ਨੂੰ ਜਾਂ ਉਹਦੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਟਿਕਟ ਦਿੱਤੀ ਜਾਏਗੀ। ਅਸੀਂ ਹਰ ਹਰ ਉਸ ਸੀਟ ਦਾ ਵਿਰੋਧ ਕਰਾਂਗੇ, ਹਰ ਉਸ ਸ਼ਖਸ ਦਾ ਵਿਰੋਧ ਕਰਾਂਗੇ ਜਿਹੜਾ ਦੇਸ਼ ਵਿਰੋਧੀ ਸੋਚ ਰੱਖਦਾ ਹੋਏਗਾ, ਜਿਹਦਾ ਬੈਕਗ੍ਰਾਉਂਡ ਕ੍ਰਿਮੀਨਲ ਹੋਏਗਾ, ਜਿਹੜਾ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਹੋਏਗਾ, ਜਿਹੜਾ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀ ਗੱਲ ਕਰਦਾ ਹੋਏਗਾ। ਸੋ ਸਾਰੇ ਜਾਣੇ ਦੋ ਤਾਰੀਖ ਨੂੰ ਉੱਥੇ ਪਹੁੰਚੋ। ਮਿਲਦੇ ਆ ਦੋ ਤਰੀਕ ਨੂੰ ਤਰਨ ਤਾਰਨ ਦੇ ਵਿੱਚ, ਹਿੰਦੂ ਪੰਚਾਇਤ ਦੇ ਵਿੱਚ। ਆਪਣੇ ਆਪਣੇ ਸਾਰੇ ਵਿਚਾਰ ਸਾਂਝੇ ਕਰਾਂਗੇ, ਆਪਣੇ ਸਮਾਜ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਣੀ ਵੋਟ ਦੀ ਤਾਕਤ, ਆਪਣੀ ਵੋਟ ਬੈਂਕ ਨੂੰ ਇੱਕ ਕਰਨ ਦੀ ਕੋਸ਼ਿਸ਼ ਕਰਾਂਗੇ। ਜੈ ਸ਼੍ਰੀ ਰਾਮ।